ਮਾਮਲਾ ਗੁਰਾਇਆਂ ਦੇ ਨਾਲ ਲੱਗਦੇ ਪਿੰਡ ਚੀਮਾ ਕਲਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਪਾਲਤੂ ਕੁੱਤਿਆਂ ਨੂੰ ਲੈ ਕੇ ਦੋ ਧਿਰਾਂ ਵਿੱਚ ਮਾਮੂਲੀ ਬਹਿਸਬਾਜ਼ੀ ਹੋ ਗਈ ਅਤੇ ਗੱਲ ਇੱਥੋਂ ਤੱਕ ਵੱਧ ਗਈ ਕਿ ਦੋਵੇਂ ਧਿਰਾਂ ਆਪਸ ਵਿੱਚ ਭਿੜ ਪਈਆਂ। ਮਿਲੀ ਜਾਣਕਾਰੀ ਮੁਤਾਬਕ ਪਿੰਡ ਦੇ ਸਰਪੰਚ ਵੱਲੋਂ ਘਰ ਵਿੱਚ ਪੈਟਬੁੱਲ ਕੁੱਤਾ ਰੱਖਿਆ ਹੋਇਆ ਹੈ, ਜੋ ਰਾਹਗੀਰਾਂ ਨੂੰ ਭੌਂਕਦਾ ਤੇ ਵੱਢਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਬਲਵਿੰਦਰ ਰਾਮ ਨੇ ਦੱਸਿਆ ਕਿ ਉਨ੍ਹਾਂ ਦੇ ਘਰ ਲਾਗੇ ਉਨ੍ਹਾਂ ਦਾ ਖੂਹ ਲੱਗਦਾ ਹੈ, ਜਿੱਥੇ ਉਹ ਰੋਜ਼ਾਨਾ ਜਾਂਦੇ ਹਨ। ਉਨ੍ਹਾਂ ਕਿਹਾ ਕਿ ਅਸੀਂ ਇਹਨਾਂ ਨੂੰ ਆਪਣੇ ਕੁੱਤੇ ਨੂੰ ਬੰਨ੍ਹ ਕੇ ਰੱਖਣ ਲਈ ਕਿਹਾ ਗਿਆ ਸੀ, ਜਿਸ ਨੂੰ ਲੈ ਕੇ ਸਾਰਾ ਵਿਵਾਦ ਹੋਇਆ। ਇਸ ਸੰਬੰਧੀ ਅਸੀਂ ਚੌਂਕੀ ਧੁਲੇਤਾ 'ਚ ਦਰਖਾਸਤ ਦਿੱਤੀ ਸੀ, ਪਰ ਜਦੋਂ ਉਨ੍ਹਾਂ ਨੂੰ ਚੌਂਕੀ ਰਾਜੀਨਾਮੇ ਲਈ ਬੁਲਾਇਆ ਗਿਆ ਤਾਂ ਉੱਥੇ ਵੀ ਚੌਂਕੀ ਬਾਹਰ ਉਨ੍ਹਾਂ ਨਾਲ ਸਰਪੰਚ ਦੇ ਮੁੰਡੇ ਆਪਣੇ ਨਾਲ ਹੋਰ ਬੰਦੇ ਬੁਲਾ ਕੇ ਕੁੱਟਮਾਰ ਕੀਤੀ ਗਈ ਅਤੇ ਗੰਭੀਰ ਸੱਟਾਂ ਮਾਰੀਆਂ, ਜਿਸ ਤੋਂ ਬਾਅਦ ਉਹ ਸਿਵਲ ਹਸਪਤਾਲ ਫਿਲੌਰ ਵਿੱਚ ਦਾਖਲ ਹੋਇਆ ਅਤੇ ਮੁੱਢਲਾ ਇਲਾਜ ਕਰਨ ਤੋਂ ਬਾਅਦ ਉਨ੍ਹਾਂ ਨੂੰ ਬੜਾ ਪਿੰਡ ਵਿਖੇ ਰੈਫਰ ਕਰ ਦਿੱਤਾ ਗਿਆ। ਉਨ੍ਹਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ।
ਇੰਦਰ ਰਾਮ, ਪਿੰਡ ਚੀਮਾ ਕਲਾਂ।
ਕੀ ਸਾਰਾ ਮਾਮਲਾ ਹੋਇਆ, ਤੁਸੀਂ ਅੱਜ ਸਿਵਲ ਹਸਪਤਾਲ ਦਾਖਲ ਹੋਏ ਹੋ?
ਉੱਥੋਂ ਕੁੱਤਾ ਸੀ ਉਹਨਾਂ ਦਾ ਪੈ ਗਿਆ। ਅਸੀਂ ਉੱਥੇ ਰਿਪੋਰਟ ਦੇ ਦਿੱਤੀ ਵੀ ਉਹ ਕੁੱਤਾ ਬੰਨ੍ਹ ਕੇ ਰੱਖੋ। ਅਸੀਂ ਇੱਥੇ 4 ਵਜੇ ਸ਼ਾਮ ਸਾਨੂੰ ਸੱਦਿਆ ਸੀਗਾ ਇੱਥੇ ਚੌਂਕੀ। ਇਹ ਕਾਫੀ ਇਕੱਠੇ ਹੋਏ ਸੀਗੇ, ਅਸੀਂ ਦੋ ਹੀ ਜਾਣੇ ਸੀਗੇ। ਨਹੀਂ ਉੱਥੋਂ ਅੰਦਰੋਂ ਬਾਹਰ ਨਿਕਲੇ ਦਰਾਂ ਦੇ ਮੂਹਰੇ, ਉੱਥੇ ਸਾਨੂੰ ਨਹੀਂ ਫਿਰ ਸੱਟ ਲਿਆ, ਲੱਤਾਂ ਬਾਹਾਂ ਮਾਰੀਆਂ ਬਹੁਤ।
ਕੁੱਤਾ ਕਿਹਨਾਂ ਦਾ ਸੀਗਾ ਜੀ?
ਇਹਨਾਂ ਸਰਪੰਚਾਂ ਦਾ, ਜੋਗਿੰਦਰ।
ਚੌਂਕੀ ਦੇ ਬਾਹਰ ਹੋਈ ਸਾਰੀ ਲੜਾਈ?
ਆਹ ਦਰਵਾਜ਼ੇ ਦੇ ਮੂਹਰੇ ਬਾਹਰਲੇ ਪਾਸੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੁਛ ਨਹੀਂ ਕੀਤਾ ਉਹਨੇ, ਹਲੇ ਸੁਣਦੇ ਹੀ ਨਹੀਂ ਚੱਜ ਨਾਲ।
ਬਿਆਨ ਲੈ ਕੇ ਗਏ ਤੁਹਾਡੇ?
ਨਹੀਂ, ਹਲੇ ਨਹੀਂ, ਅੱਜ ਕੋਈ ਨਹੀਂ ਕੀਤਾ। ਪਹਿਲਾਂ ਫਿਲੌਰ ਸਾਨੂੰ ਭੇਜਤਾ ਹੈਗਾ, ਉੱਥੇ ਨੂੰ ਦੋ ਗੋਲੀਆਂ ਦੇ ਦਿੱਤੀਆਂ, ਅੱਜ ਉਹਨੇ ਇੱਥੇ ਨੂੰ ਭੇਜਤਾ ਸਾਨੂੰ।
ਇੱਥੇ ਤੁਹਾਨੂੰ ਐਡਮਿਟ ਕਰ ਲਿਆ ਹੁਣ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹਨਾਂ ਦਾ ਜਿਹੜਾ ਸਜ਼ਾ ਹੋਣੀ ਚਾਹੀਦੀ ਨਾ, ਜਿਹੜਾ ਹੁਣ ਇੰਨਾ ਮੇਰਾ ਸਾਰਾ ਬੱਖੀਆਂ ਚੀਰ ਹੋਈਆਂ ਪਈਆਂ। ਮੈਂ ਲੰਮਾ ਪਿਆ ਸੀ, ਕਿੰਨੇ ਜਾਣੇ ਸੀਗੇ, ਉੱਤੇ ਮਾਰੀਆਂ ਲੱਤਾਂ। ਮੈਂ ਹੋਰ ਰਾਤ ਹੱਥ ਪਸਲੀਆਂ ਤੇ ਆ, ਆ ਜਾਂ ਲੱਕ ਤੇ ਆ, ਇੱਕ ਇੱਧਰਲੇ ਪਾਸੇ ਤੇ ਜਾਇਆ ਥੋੜ੍ਹਾ।
ਇਸ ਸੰਬੰਧੀ ਜਦੋਂ ਦੂਜੀ ਧਿਰ ਸਰਪੰਚ ਪਤੀ ਜੋਗਿੰਦਰ ਲਾਲ ਨਾਲ ਗੱਲ ਕੀਤੀ ਗਈ ਤਾਂ ਉਨ੍ਹਾਂ ਨੇ ਆਪਣਾ ਪੱਖ ਰੱਖਣ ਤੋਂ ਮਨ੍ਹਾ ਕਰ ਦਿੱਤਾ। ਉਧਰ ਚੌਂਕੀ ਇੰਚਾਰਜ ਸੁਖਵਿੰਦਰ ਪਾਲ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਉਨ੍ਹਾਂ ਕੋਲ ਦਰਖਾਸਤ ਆਈ ਸੀ ਅਤੇ ਉਨ੍ਹਾਂ ਨੂੰ ਰਾਜੀਨਾਮੇ ਲਈ ਚੌਂਕੀ ਬੁਲਾਇਆ ਗਿਆ ਸੀ, ਪਰ ਕੁਝ ਕਾਰਨਾਂ ਕਰਕੇ ਰਾਜੀਨਾਮਾ ਨਹੀਂ ਹੋ ਸਕਿਆ ਅਤੇ ਚੌਂਕੀ ਤੋਂ ਬਾਹਰ ਜਾ ਉਨ੍ਹਾਂ ਦੀ ਆਪਸ ਵਿੱਚ ਫਿਰ ਝੜਪ ਹੋ ਗਈ। ਉਨ੍ਹਾਂ ਕਿਹਾ ਕਿ ਇਸ ਸੰਬੰਧੀ ਉਨ੍ਹਾਂ ਕੋਲ MLR ਆ ਚੁੱਕੀਆਂ ਹਨ, ਉਸ ਦੇ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਦਰਖਾਸਤ ਚੀਮਾ ਕਲਾਂ ਪਿੰਡ ਦੀ ਦਿੱਤੀ ਸੀ ਹਰਮੇਸ਼ ਕੁਮਾਰ ਨੇ ਅਤੇ ਇੱਕ ਪਾਸੇ ਸਰਪੰਚ ਸੀ ਜਿਹੜਾ ਜੋਗਿੰਦਰ, ਉਹ ਦੋਨਾਂ ਧਿਰਾਂ ਨੂੰ ਜਿਹੜਾ ਚੌਂਕੀ ਵਿਖੇ ਬੁਲਾਇਆ ਗਿਆ ਸੀ। ਉਹਨਾਂ ਦਾ ਫੈਸਲਾ ਕਰਾਉਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਹੋਇਆ। ਜਦੋਂ ਉਹ ਚੌਂਕੀ ਤੋਂ ਬਾਹਰ ਚੱਲ ਗਏ ਸੀਗੇ ਤੇ ਪਿੰਡ ਦੇ ਵਿੱਚ ਧੁਲੇਤੇ ਦੇ ਵਿੱਚ ਹੀ ਉਹਨਾਂ ਨੇ ਫੇਰ ਆਪਸ ਵਿੱਚ ਹੀ ਉਹ ਜਿਹੜੇ ਲੜ ਪਏ। ਉਹਨਾਂ ਦੀਆਂ MLR ਆਈਆਂ ਹੋਈਆਂ ਨੇ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਦੋਨਾਂ ਦੇ ਬਿਆਨ ਲਏ ਜਾ ਰਹੇ ਨੇ।